ਪੰਜਾਬ ਵਾਸੀਆਂ ਵਾਸਤੇ ਇੱਕ ਵਧੀਆ ਨੀਤੀ ਲੈ ਕੇ ਆਂਦੀ ਹੈ ਲੈਂਡ ਫੋਲਿੰਗ ਪਾਲਿਸੀ ਦੀ ਜਿਸ ਨੂੰ ਕਿ ਵਿਰੋਧੀਆਂ ਵੱਲੋਂ ਗਲਤ ਤਰੀਕੇ ਨਾਲ ਪ੍ਰਚਾਰਿਆ ਜਾ ਰਿਹਾ ਜੇ ਕਿਸਾਨ ਕਿਤੀ ਬੜੀ ਕਰ ਸਕਦਾ ਤੇ ਕਿਸਾਨ ਇੱਕ ਬਿਜ਼ਨਸਮੈਨ ਵੀ ਬਣ ਸਕਦਾ ਕਿਸੇ ਨਾਲ ਵੀ ਉਹ ਇਕਰਾਰਨਾਮਾ ਵੀ ਕਰ ਸਕਦਾ ਜ਼ਮੀਨ ਦਾ ਵੀ ਉਹਦੇ ਤਹਿਤ ਉਹ ਵੇਚ ਵੀ ਸਕਦਾ ਜੇ ਉਹਦਾ ਰੇਟ ਵੱਧਾ ਹੈ ਸਭ ਤੋਂ ਪਹਿਲਾਂ ਤੁਹਾਡਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਜੀ ਮੈਂ ਰਜੀਵ ਸ਼ਰਮਾ ਇਨਚਾਰਜ ਲੋਕ ਸਭਾ ਗੁਰਦਾਸਪੁਰ ਚੇਅਰਮੈਨ ਇੰਪਰੂਵਮੈਂਟ ਗੁਰਦਾਸਪੁਰ ਤਾਂ ਤੁਸੀਂ ਇਹਨਾਂ ਸ਼ਾਰਟ ਨੋਟਿਸ ਵਿੱਚ ਸਾਡੇ ਕੋਲ ਉੱਥੇ ਪਹੁੰਚੇ ਹੋ ਟਰਸਟ ਆਫਿਸ ਮੇਰੇ ਨਾਲ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਜੋਬਨ ਰੰਧਾਵਾ ਜੀ ਤੇ ਮੇਰੇ ਸੱਜੇ ਪਾਸੇ ਮੁਖਦੇਵ ਸਿੰਘ ਅਲੋਵਾਲ ਜੀ ਜਿਹੜੇ ਸਾਡੇ ਨਵਨਿਯੁਕਤ ਮੀਡੀਆ ਇੰਚਾਰਜ ਨੇ ਗੁਰਦਾਸਪੁਰ ਦੇ ਨਾਲ ਸਾਡੇ ਚੇਅਰਮੈਨ ਸਭਾਨ ਸਾਰੇ ਇੱਥੇ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਮਾਨ ਸਰਕਾਰ ਵੱਲੋਂ ਲੋਕਾਂ ਨੂੰ ਵੱਖ-ਵੱਖ ਸਹੂਲਤਾਂ ਦਿੱਤੀਆਂ ਜਾ ਰਹੀਆਂ ਭਾਵੇਂ ਉਹ ਨਸ਼ੇ ਨੂੰ ਲੈ ਕੇ ਹੋਵੇ ਜਦੋਂ ਨਸ਼ਾ ਵਿਰੋਧ ਹੋਵੇ ਪਾਵੇ ਉਹ ਸੜਕਾ ਸੁਰੱਖਿਆ ਫੋਰਸ ਹੋਵੇ ਪਾਵੇ ਉਹ ਕਿਸੇ ਵੀ ডিপਾਰਟਮੈਂਟ ਚ ਬਿਜਲੀ ਦੀ ਹੋਵੇ ਵੱਖ-ਵੱਖੇੜੀਆਂ ਦਿੱਤੀਆਂ ਜਾ ਰੀਆਂ ਸਹੂਲਤਾਂ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਅਸੀਂ ਤੁਹਾਡੇ ਰੂਬਰੂ ਹੋ ਰਹੇ ਹਾਂ ਇੱਕ ਨਵੀਂ ਜਿਹੜੀ ਪਾਲਿਸੀ ਪੰਜਾਬ ਸਰਕਾਰ ਵੱਲੋਂ ਲੈ ਕੇ ਆ ਰਹੀ ਹੈ ਲੈਂਡ ਪੂਲਿੰਗ ਦੇ ਤਹਿਤ ਉਹਦੇ ਬਾਰੇ ਤੁਹਾਨੂੰ ਵਿਸਤਾਰ ਵਿੱਚ ਦੱਸਣਗੇ ਸਾਡੇ ਜੋਬਨ ਰੰਧਾਵਾ ਜੀ ਜਿਹੜੇ ਕਿ ਸਾਡੇ ਇਸ ਟਾਈਮ ਉਹਨਾਂ ਨੂੰ ਸੁਜਾਨਪੁਰ ਦਾ ਕੋਆਰਡੀਨੇਟਰ ਵੀ ਲਾਇਆ ਲੈਂਡ ਪੂਲਿੰਗ ਨੂੰ ਲੈ ਕੇ ਦੇ ਨਾਲ ਸਾਡੇ মিডিਆ ਇਨਚਾਰਜ ਧੰਨਵਾਦ ਮੇਰਾ ਨਾਮ ਜੋਬਨ ਰੰਧਾਵਾ ਮੈਂ ਜ਼ਿਲ੍ਹਾ ਪ੍ਰਧਾਨ ਹਾਂ ਜੀ ਆਮ ਆਦਮੀ ਪਾਰਟੀ ਗੁਰਦਾਸਪੁਰ ਦਾ ਔਰ ਇੱਥੇ ਪਹੁੰਚੇ ਸਾਰੇ ਹੀ মিডিਆ ਵਾਲੇ ਸਾਥੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੁਸੀਂ ਸਾਰੇ ਜਾਣਦੇ ਹੋ ਅਸੀਂ ਸਾਰੇ ਕਿਸੇ ਨਾ ਕਿਸੇ ਸ਼ਹਿਰ ਦੇ ਜਾਂ ਪਿੰਡ ਦੇ ਵਸਨੀਕ ਹਾਂ ਅਸੀਂ ਆਮ ਤੌਰ ਤੇ ਇੱਕ ਗੱਲ ਬਹੁਤ ਸੁਣੀ ਆ ਕਿ ਸਾਨੂੰ ਕਦੀ ਜਿਹੜੇ ਅਨਔਥਰਾਇਜ਼ਡ ਕਲੋਨੀਆ ਤੇ ਲੋਕਾਂ ਦੇ ਨਾਲ ਦੇ ਪਲਾਟ ਨੇ ਘਰ ਨੇ ਕਿ ਬਿਜਲੀ ਦਾ ਕਨੈਕਸ਼ਨ ਨਹੀਂ ਮਿਲ ਰਿਹਾ ਜੀ ਸਾਨੂੰ ਸੀਵਰੇਜ ਦੀ ਪ੍ਰੋਬਲਮ ਆ ਰਹੀ ਹੈ ਜੀ ਸਾਨੂੰ ਜਦੋਂ ਕੋਈ ਰਜਿਸਟਰੀ ਕਰਾਉਣ ਜਾਂਦੇ ਆ ਜੀ ਐਨਓਸੀ ਨਹੀਂ ਮਿਲਦੀ ਇਹ ਸਾਰੀਆਂ ਦਿੱਕਤਾਂ ਸਮਝਣ ਦੀ ਲੋੜ ਆ ਇਹ ਕਿਉਂ ਹੁੰਦੀਆਂ ਇਹ ਹੁੰਦੀਆਂ ਅਨਪਲਾਨਡ ਡਵੈਲਪਮੈਂਟ ਕਰਕੇ ਜਦੋਂ ਕੋਈ ਵੀ ਕਲੋਨਾਈਜ਼ਰ ਜਿਹਨੂੰ ਨਾਜਾਇਜ਼ ਕਲੋਨੀ ਆਪਾਂ ਕਹਿ ਦਿੰਨੇ ਆ ਅਨਔਥਰਾਇਜ਼ਡ ਕਲੋਨੀ ਆ ਕਹਿ ਦਿੰਨੇ ਆ ਉਹ ਕੱਟ ਕੇ ਤੇ ਔਲੇ ਭਾਲੇ ਲੋਕਾਂ ਨੂੰ ਪਲਾਟ ਵੇਚ ਦਿੰਦੇ ਨੇ ਤੇ ਬਾਅਦ 'ਚ ਸਾਰੀ ਜ਼ਿੰਮੇਵਾਰੀ ਉਹ ਇਨਸਾਨ ਦੇ ਕੋਲੇ ਆ ਜਾਂਦੀ ਆ ਜਿੰਨੇ ਆਪਣੀ ਹੱਡ ਜਿੰਨੂੰ ਕਹਿੰਦੇ ਆ ਵੀ ਤੋੜ ਕੇ ਮਿਹਨਤ ਕਰਕੇ ਪੈਸਾ ਬਣਾ ਕੇ ਉਹ ਪਲਾਟ ਲੈ ਆਉਂਦਾ ਕਿ ਮੈਂ ਕਦੀ ਸਪਨਿਆਂ ਦਾ ਘਰ ਬਣਾਉਂਗਾ ਤੇ ਉਹਨੂੰ ਫਿਰ ਉਸ ਘਰ ਦੇ ਬੁਨਿਆਦੀ ਜਿਹੜੀਆਂ ਸਹੂਲਤਾਂਵਾਂ ਉਹਦੇ ਲਈ ਦਿੱਕਤ ਆਉਂਦੀ ਆ ਸੋ ਇਹ ਜਿਹੜਾ ਮੈਂ ਕਹਿੰਨਾ ਪ੍ਰੋਬਲਮ ਨੂੰ ਸੋਲਵ ਕਰ ਲਈ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਮਾਨ ਸਰਕਾਰ ਦਾ ਸਾਡੇ ਰਾਸ਼ਟਰੀ ਲੀਡਰ ਨੈਸ਼ਨਲ ਕਨਵੀਨਰ ਕੇਜਰੀਵਾਲ ਸਾਹਿਬ ਜੀ ਦੀ ਵਿਜਨ ਦੇ ਅੰਡਰ ਕਿ ਆਪਾਂ ਇਹ ਦਿੱਕਤਾਂ ਤੋਂ ਲੋਕਾਂ ਨੂੰ ਕਿਵੇਂ ਨਿਯਾਤ ਪਾਉਣੀ ਹੈ ਕਿੱਦਾਂ ਮੁਕਤੀ ਬਣਾਉਣੀ ਹੈ ਉਹਦਾ ਇੱਕੋ ਇੱਕ ਹੱਲਾ ਉਹ ਆ ਪਲਾਨਡ ਡਿਵੈਲਪਮੈਂਟ ਕਿ ਜਿਹੜੋ ਜਿਹੜੀ ਅਰਬਨ ਡਿਵੈਲਪਮੈਂਟ ਹੋਵੇ ਉਹ ਇੱਕ ਪਲਾਨਡ ਤਰੀਕੇ ਨਾਲ ਹੋਵੇ ਜਿਹੜੀ ਮਾਸਟਰ ਪਲਾਨ ਆਣ ਉਹ ਸਰਕਾਰ ਵੱਲੋਂ ਆਣ ਜਿਹੜੀਆਂ ਕਲੋਨੀਆਂ ਕੱਟੀਆਂ ਜਾਣ ਅਰਬਨ ਸਟੇਟ ਕੱਟੇ ਜਾਣ ਉਹਦੇ 'ਚ ਸਰਕਾਰ ਦਾ ਪੂਰਾ ਯੋਗਦਾਨ ਹੋਵੇ ਉਹਦੇ 'ਚ ਹਰ ਤਰੀਕੇ ਦੀ ਫੈਸਿਲਿਟੀ ਹੋਵੇ ਉਹਦੇ 'ਚ ਸੀਵਰੇਜ ਦੀ ਫੈਸਿਲਿਟੀ ਹੋਵੇ ਉਹਦੇ 'ਚ ਬਿਜਲੀ ਕਨੈਕਸ਼ਨ ਪ੍ਰਾਇਓਰਿਟੀ ਤੇ ਮਿਲ ਜਾਣ ਉਹਦੇ ਚ ਸਕੂਲ ਹਸਪਤਾਲ ਬੱਸ ਸਟੈਂਡ ਦੇ ਲਾਗੇ ਹੋਣ ਦੀਆਂ ਸਹੂਲਤਾਂ ਵੀ ਹੋਣ ਸੋ ਇਹ ਸਾਰੀਆਂ ਚੀਜ਼ਾਂ ਤਾਂ ਹੀ ਪੋਸੀਬਲ ਹੋ ਸਕਦੀਆਂ ਜੇ ਸਰਕਾਰ ਉਹਨੂੰ ਇੱਕ ਪਲਾਨਡ ਵੇਅ ਨਾਲ ਡਵੈਲਪਮੈਂਟ ਕਰੂਗੀ ਤੇ ਮੈਂ ਧੰਨਵਾਦ ਕਰਦਾ ਸੀਐਮ ਸਾਹਿਬ ਆਨਰੇਬਲ ਚੀਫ ਮਿਨਿਸਟਰ ਪੰਜਾਬ ਭਗਵੰਤ ਮਾਨ ਸਾਹਿਬ ਦਾ ਜਿਹੜੇ ਪਾਲਿਸੀ ਲੈਂਡ ਪੂਲਿੰਗ ਦੀ ਪਾਲਿਸੀ ਲੈ ਕੇ ਆਏ ਨੇ ਅਰਬਨ ਡਵੈਲਪਮੈਂਟ ਨੂੰ ਆਪਾਂ ਜਿਹੜਾ ਸੁਪਨਾ ਸਕਾਰ ਕਰਨ ਲਈ ਤਾਂਕਿ ਜਿੱਦੋਂ ਵੀ ਜਿਹੜਾ ਵੀ ਆਮ ਲੋਕੀ ਘਰ ਬਣਾਉਣ ਦਾ ਸੁਪਨਾ ਵਜਨਾਂ ਦਾ ਜਿੰਨਾ ਦਾ ਇਹ ਸੁਪਨਾ ਵਾਕੇ ਅਸੀਂ ਗਾਂ ਕਾਰੋਬਾਰ ਕਰਨੇ ਠੀਕ ਹੈ ਜੀ ਤੁਸੀਂ ਦੇਖਦੇ ਹੋ ਕਈ ਵਾਰੀ ਦੁਕਾਨ ਅਸੀਂ ਲੈ ਲੈਂਦੇ ਹਾਂ ਕਿੰਨੀ ਪਾਰਕਿੰਗ ਨਹੀਂ ਮਿਲਦੀ ਠੀਕ ਹੈ ਜੀ ਉਥੋਂ ਦੀਆਂ ਸਾਨੂੰ ਪਰਮਿਸ਼ਨਾਂ ਨਹੀਂ ਮਿਲਦੀਆਂ ਆਪਣਾ ਕਾਰੋਬਾਰ ਕਰਨ ਲਈ ਸੋ ਇਹ ਸਾਰੀਆਂ ਚੀਜ਼ਾਂ ਤੋਂ ਨਜਾਤ ਪਾਉਣ ਲਈ ਜਿਹੜੀ ਆ ਲੈਂਡ ਪੋਲਿਸ ਪੋਲਿੰਗ ਪਾਲਿਸੀ ਜਿਹੜੀ ਉਹ ਲੈ ਕੇ ਆਈ ਹੈ ਮਾਨ ਸਰਕਾਰ ਉਹਦੀ ਡਿਟੇਲਡ ਜਿਹੜੀ ਉਹਦਾ ਓਵਰਵਿਊ ਆ ਉਹਦੇ ਵਿੱਚ ਕੀ ਕੀ ਗੱਲਾਂ ਨੇ ਉਹ মিডিਆ ਦੇ ਅੱਗੇ ਰੱਖਣ ਲਈ ਮੁਖਦੇਵ ਵਾਲੋ ਵਾਲ ਜੀ ਤੁਹਾਡੇ ਅੱਗੇ ਸਾਰੇ ਪੁਆਇੰਟਸ ਰੱਖਣਗੇ ਉਸ ਤੋਂ ਬਾਅਦ ਜੋ ਵੀ ਤੁਹਾਡੇ ਸਵਾਲ ਹੋਣਗੇ ਅਸੀਂ ਉਹਨਾਂ ਦਾ ਜਵਾਬ ਦੇਵਾਂਗੇ ਇੱਕ ਵਾਰੀ ਹੁਣ ਮੁਖਦੇਵ ਜੀ ਸਾਰੀ ਡਿਟੇਲ ਦੇ ਵਿੱਚ ਤੁਹਾਨੂੰ ਸਾਰੇ ਪੁਆਇੰਟ ਦੱਸਾਂਗੇ ਪਰ ਇਹਦਾ ਮੋਟਾ-ਮੋਟਾ ਜਿਹੜਾ ਆਈਡੀਆ ਵਾ ਉਹ ਇਹ ਆ ਕਿ ਜਿਹੜੀ ਲੋਕਾਂ ਦੀ ਖੱਜਲਖਵਰੀ ਲੋਕਾਂ ਦੇ ਮੈਂ ਕਹਿੰਨਾ ਵੀ ਜਿਹੜਾ ਦਿਨ ਰਾਤ ਪਰੇਸ਼ਾਨੀ ਦੇ ਲੋਕਾਂ ਨੂੰ ਕੱਢਣ ਲਈ ਇੱਕ ਪਲਾਨਡ ਡਿਵੈਲਪਮੈਂਟ ਦੀ ਇਹ ਪੁਲਿੰਗ ਜਿਹੜੀ ਪਾਲਿਸੀ ਲੈ ਕੇ ਆਏ ਆ ਸੋ ਮੈਂ ਫੇਰ ਸਾਡੀ ਸਰਕਾਰ ਸਾਡੇ ਮਾਨਯੋਗ ਮੰਤਰੀ ਸਾਹਿਬ ਮੰਡਿਆ ਸਾਹਿਬ ਤੇ ਨਾਲ ਸਾਡੇ ਜਿਹੜੇ ਮੁੱਖ ਮੰਤਰੀ ਆਨਰੇਬਲ ਚੀਫ ਮਿਨਿਸਟਰ ਪੰਜਾਬ ਉਹਨਾਂ ਦਾ ਧੰਨਵਾਦ ਕਰਦਾ ਸੋ ਹੁਣ ਤੁਹਾਨੂੰ ਮੁਖਦੇਵ ਜੀ ਇਸ ਪਾਲਿਸੀ ਦੀਆਂ ਡਿਟੇਲ ਚ ਉਹਦੇ ਪੁਆਇੰਟ ਤੁਹਾਨੂੰ ਅੱਗੇ ਦੱਸਣਗੇ ਜੀ ਸਰ ਮੇਰੇ ਵੱਲੋਂ ਸਾਰੇ ਹੀ মিডিਆ ਗੁਰਦਾਸਪੁਰ ਤੋਂ ਜੋ ਅੱਜ ਸਾਡੇ ਰੂਬਰੂ ਹੋਏ ਆ ਸਾਰਿਆਂ ਦਾ ਮੈਂ ਤੈਅ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਮੈਂ ਮੁਖਦੇਵ ਸਿੰਘ ਹਲੋਵਾਲ ਮੈਂ ਅੱਜ ਜਿਹੜੀ ਲੈਂਡ ਪੁਲਿੰਗ ਪਾਲਿਸੀ ਬਾਰੇ ਇੱਕ ਵਿਚਾਰ ਰੱਖਣ ਜਾ ਰਹੇ ਹਾਂ ਜੋ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਪੰਜਾਬ ਵਾਸੀਆਂ ਵਾਸਤੇ ਇੱਕ ਵਧੀਆ ਉਹਨਾਂ ਨੀਤੀ ਲੈ ਕੇ ਆਂਦੀ ਹੈ ਲੈਂਡ ਪੂਲਿੰਗ ਪਾਲਿਸੀ ਦੀ ਜਿਸ ਨੂੰ ਕਿ ਵਿਰੋਧੀਆਂ ਵੱਲੋਂ ਗਲਤ ਤਰੀਕੇ ਨਾਲ ਪ੍ਰਚਾਰਿਆ ਜਾ ਰਿਹਾ ਹੈ ਮੈਂ ਇਹ ਦੱਸਣਾ ਚਾਹੁੰਦਾ ਕਿ ਅੱਜ ਤੋਂ ਪਹਿਲਾਂ ਵੀ ਲੈਂਡ ਪੂਲਿੰਗ ਪਾਲਿਸੀ ਸੀਗੀ ਮੁਹਾਲੀ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਸਪੈਲੀਆਂ ਸਰਕਾਰਾਂ ਵੀ ਕੰਮ ਕਰ ਚੁੱਕੀਆਂ ਉਹ ਅੱਜ ਜਿਹੜਾ ਆ ਇਸ ਪਾਲਿਸੀ ਨੂੰ ਚੁਠਲਾ ਰਹੇ ਆ ਕਿਉਂਕਿ ਮਾਨ ਸਰਕਾਰ ਨੇ ਅੱਜ ਇਹ ਨਿਸ਼ਚਾ ਕਰ ਲਿਆ ਕਿ ਆਪਾਂ ਜੇ ਕਿਸਾਨ ਇੱਕ ਵਧੀਆ ਖੇਤੀਬਾੜੀ ਕਰ ਸਕਦਾ ਇੱਕ ਵਧੀਆ ਗੰਨੇ ਦੀ ਫਸਲ ਸਾਨੂੰ ਉਗਾ ਕੇ ਦੇ ਸਕਦਾ ਹੈ ਕਣਕ ਦੀ ਫਸਲ ਚੌਲਾਂ ਦੀ ਫਸਲ ਮੱਕੀ ਦੀ ਫਸਲ ਸਾਨੂੰ ਉਗਾ ਕੇ ਦੇ ਸਕਦਾ ਤੇ ਕਿਸਾਨ ਇੱਕ ਬਿਜ਼ਨਸਮੈਨ ਵੀ ਬਣ ਸਕਦਾ ਹੈ ਕਿਉਂਕਿ ਉਹਨਾਂ ਨੇ ਤੇ ਰੌਲਾ ਪਾਉਣਾ ਹੀ ਹੈ ਵਿਰੋਧੀਆਂ ਨੂੰ ਕਿਉਂਕਿ ਉਹਨਾਂ ਨੂੰ ਇਹ ਹੈ ਕਿ ਕਿਸਾਨ ਸਿਰਫ ਨਾਰੇ ਲਾ ਸਕਦੇ ਆ ਧਰਨੇ ਲਾ ਸਕਦੇ ਆ ਪਰ ਕਿਤੇ ਕਿਸਾਨ ਬਿਜ਼ਨਸਮੈਨ ਨਾ ਬਣ ਜਾਣ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ ਇਹ ਜਿਹੜੇ ਕੱਲ ਦੇ ਕੈਬਨਟ ਦੇ ਵਿੱਚ ਫੈਸਲੇ ਲਏ ਗਏ ਆ ਸਾਡੇ ਮਾਣਯੋਗ ਮੰਤਰੀ ਹਰਦੀਪ ਸਿੰਘ ਮੁੰਡੀਆਂ ਜੀ ਵੱਲੋਂ ਉਹਨਾਂ ਬਾਰੇ ਮੈਂ ਜਾਣਕਾਰੀ ਦੇਣਾ ਤੁਹਾਨੂੰ ਯੋਜਨਾ ਵਿੱਚ ਸ਼ਾਮਲ ਹੋਣ ਦੀ ਸਹਿਮਤੀ ਤੇ ਕਿਸਾਨ ਵੱਲੋਂ ਕਿਸਾਨ ਨੂੰ ਜਿਹੜਾ 50000 ਰੁਪਏ ਦਾ ਚੈੱਕ ਦਿੱਤਾ ਜਾਊਗਾ ਉਹ ਆਪਣੇ ਖਾਤੇ 'ਚ ਲਾ ਕੇ ਉਹ ਪੈਸੇ ਕਢਵਾਉਣਗੇ ਜਿਹੜਾ ਵੀ ਕਿਸਾਨ ਇਸ ਨੀਤੀ ਦੇ ਨਾਲ ਸਹਿਮਤੀ ਕਰਦਾ ਆ ਸਹਿਮਤੀ ਦੇਣ ਤੋਂ ਬਾਅਦ ਜਦੋਂ ਵੀ ਕਿਸਾਨ ਸਹਿਮਤੀ ਦੇ ਦਿੰਦਾ ਉਦੇ ਵਿੱਚ ਜਿਹੜੇ ਆ ਵਿਕਾਸ ਕਾਰਜ ਸ਼ੁਰੂ ਕਰ ਦਿੱਤੇ ਜਾਣਗੇ ਉਦੋਂ ਹੀ ਨਾਲ ਦੀ ਨਾਲ 1 ਲੱਖ ਰੁਪਈਆ ਜਿਹੜਾ ਆ ਉਹਨਾਂ ਨੂੰ ਚੈੱਕ ਦਿੱਤਾ ਜਾਊਗਾ ਕਿਸਾਨ ਉਹ ਚੈੱਕ ਦੇ ਰਹੀ ਆਪਣੇ ਪੈਸੇ ਕਢਾਊਗਾ ਇਸ ਨੀਤੀ ਤੇ ਮੈਂ ਇੱਕ ਜ਼ੋਰ ਦੇ ਕੇ ਗੱਲ ਕਹਿਣਾ ਪਹਿਲੀਆਂ ਸਰਕਾਰਾਂ ਸੀ ਜਿਹੜੀਆਂ ਉਹ ਸਿਰਫ ਲੈਂਡ ਪੂਲਿੰਗ ਨੀਤੀ ਤਹਿਤ 20000 ਰੁਪਈਆ ਸਿਰਫ ਦਿੰਦੀਆਂ ਸੀ ਕਿਸਾਨ ਨੂੰ ਤੇ ਬਹੁਤੀ ਗੱਲ ਤੇ ਇਹ ਹੁੰਦੀ ਸੀ ਕਿ ਉਹਨੂੰ ਉਹਦੀ ਜ਼ਮੀਨ ਤੋਂ ਪਰੇ ਕਰ ਦਿੱਤਾ ਜਾਂਦਾ ਸੀ ਨਾ ਉਹ ਖੇਤੀ ਕਰ ਸਕਦਾ ਸੀਗਾ ਨਾ ਕੋਈ ਹੋਰ ਕਸ਼ਤਕਾਰੀ ਕੁਝ ਵੀ ਨਹੀਂ ਸੀ ਕਰ ਪਾਉਂਦਾ ਕਿਸਾਨ ਪਰ ਸਾਡੀ ਸਰਕਾਰ ਕਹਿੰਦੀ ਜਿੰਨੀ ਦੇਰ ਇਹ ਕਲੋਨੀ ਡਿਵੈਲਪ ਨਹੀਂ ਹੁੰਦੀ ਓਨੀ ਦੇਰ ਕਿਸਾਨ ਕਿਸਾਨੀ ਵੀ ਉਹਦੇ ਉੱਤੇ ਕਰੂਗਾ ਉਸ ਤੋਂ ਬਾਅਦ ਇਹ ਜਿਹੜੀ ਕਿਸ਼ਤ ਆ ਇਹ ਕਿਰਾਏ ਦੇ ਰੂਪ 'ਚ ਦਿੱਤੀ ਜਾਊਗੀ 1 ਸਾਲ 2 ਸਾਲ 3 ਸਾਲ ਤੱਕ ਉਸ ਤੋਂ ਪਹਿਲਾਂ ਪਹਿਲਾਂ ਡਿਵੈਲਪ ਹੋ ਜਾਊਗੀ ਕਲੋਨੀ ਜਿਹੜੀ ਹੈ ਜਿਹੜੀ ਵੀ ਲੈਂਡ ਪੂਲਿੰਗ ਨੀਤੀ ਦੇ ਤਹਿਤ ਜ਼ਮੀਨ ਅਕਵਾਇਰ ਕੀਤੀ ਹੈ ਇੱਕ ਦਿਨ ਨੂੰ ਅਕਵਾਇਰ ਦਾ ਨਾਮ ਨਹੀਂ ਲੈਂਡ ਪੂਲਿੰਗ ਨੀਤੀ ਹੈ ਲੈਟਰ ਆਫ ਇੰਟੈਂਟ ਉਹਨੂੰ ਇਸ਼ੂ ਕਰ ਦਿੱਤਾ ਜਾਊਗਾ ਉਹ ਲੈਟਰ ਆਫ ਇੰਟੈਂਟ ਦੇ ذریعے ਹੀ ਕਿਸੇ ਨਾਲ ਵੀ ਉਹ ਇਕਰਾਰਨਾਮਾ ਵੀ ਕਰ ਸਕਦਾ ਜਮੀਨ ਦਾ ਵੀ ਉਹਦੇ ਤਹਿਤ ਉਹ ਵੇਚ ਵੀ ਸਕਦਾ ਜਦੋਂ ਉਹਦਾ ਰੇਟ ਵੱਧਾ ਆ ਪਰ ਉਹ ਕਲੋਨੀ ਜਿਹੜੀ ਹੈ ਉਹ ਡਵੈਲਪਮੈਂਟ ਦੇ ਰੂਪ ਚ ਉਸੇ ਤਰ੍ਹਾਂ ਹੀ ਉਹਦਾ ਵਿਸਥਾਰ ਚੱਲਦਾ ਰਹੂਗਾ ਔਰ ਕਿਸਾਨ ਨੂੰ ਹਰ ਸਾਲ 10 ਫੀਸ ਦੀ ਜਿਹੜਾ ਮੁਆਵਜ਼ਾ ਆ 1 ਲੱਖ ਦੇ ਨਾਲ 10 ਫੀਸ ਦੀ ਵਧਾ ਕੇ ਦਿੱਤਾ ਜਾਊਗਾ ਜਿਉਂ ਜਿਉਂ ਉਹਦਾ ਟਾਈਮ ਡਵੈਲਪਰ ਵੱਧਦਾ ਜਾਊਗਾ ਜੇ ਕੋਈ ਵੀ ਕਿਸਾਨ ਜਿਹੜਾ ਉਹਦੇ ਵਿੱਚੋਂ ਕਮਰਸ਼ੀਅਲ ਪਲਾਟ ਨਹੀਂ ਲੈਣਾ ਚਾਹੁੰਦਾ ਛੋਟਾ ਕਮਰਸ਼ੀਅਲ ਪਲਾਟ ਉਹਨੂੰ 600 ਗਜ ਸ਼ੀ ਅਸੂ ਗਾਜ ਜਿਹੜਾ ਆ ਰਹਿਸ਼ੀ ਪਲਾਟ ਦਿੱਤਾ ਜਾਊਗਾ ਸੋ ਇਹ ਜਿਹੜੀ ਨੀਤੀ ਹੈ ਹੁਣ ਤੱਕ ਇਹ ਸਾਰੀ ਹੀ ਪੰਜਾਬ ਵਾਸੀਆਂ ਪੰਜਾਬ ਦੀ ਜਨਤਾ ਦੇ ਸਾਹਮਣੇ ਲੈ ਆਂਦੀ ਹੈ ਕੱਲ ਦੀ ਕੋਈ ਵੀ ਇਹਦੇ ਚ ਝਮੇਲਾ ਨਹੀਂ ਅਤੇ ਕੋਈ ਵੀ ਇਹਦੇ ਵਿੱਚ ਲੈਂਡ ਅਕਵਾਇਰ ਦਾ ਮਸਲਾ ਨਹੀਂ ਕਿ ਕੋਈ ਜ਼ਬਰਦਸਤੀ ਕਿਸਾਨ ਦੀ ਜ਼ਮੀਨ ਜਿਹੜੀ ਅਕਵਾਇਰ ਕੀਤੀ ਜਾਊਗੀ ਕਿਸਾਨ ਆਪਣੀ ਖੁਸ਼ੀ ਨਾਲ ਉਹਦੀ ਹਿੱਸੇਦਾਰੀ ਹੈ ਕਿਸਾਨ ਦੀ ਉਹਦੇ ਵਿੱਚ ਹਿੱਸੇਦਾਰੀ ਹੈ ਉਹਦਾ ਹਿੱਸੇਦਾਰ ਬਣ ਕੇ ਇੱਕ ਵਧੀਆ ਟਾਊਨ ਪਲਾਨਰ ਦੇ ਕੋਲੋਂ ਟਾਊਨ ਤਿਆਰ ਕਰਾ ਕੇ ਇਹ ਕਿਸਾਨਾਂ ਦੇ ਲੋਕਾਂ ਦੇ ਪੰਜਾਬ ਵਾਸੀਆਂ ਦੇ ਸਪੁਰਦ ਜਿਹੜਾ ਕੀਤਾ ਜਾਊਗਾ ਕਿਉਂਕਿ ਪਹਿਲੀਆਂ ਸਰਕਾਰਾਂ ਇਹਨੂੰ ਡੀਲਰਾਂ ਦੇ ਵਸ ਪੈ ਜਾਂਦੇ ਸੀ ਲੋਕ ਡੀਲਰ ਆਪਣੀ ਕਲੋਨੀ ਕੱਟ ਕੇ ਆਪਣੇ ਪ੍ਰੋਫਿਟ ਲੈ ਕੇ ਨਿਕਲ ਜਾਂਦੇ ਸੀ ਤੇ ਅੱਗੇ ਲੀਡਰਾਂ ਦੇ ਵਸ ਪਾ ਦਿੰਦੇ ਵੀ ਹੁਣ ਫਰਮੈਸ਼ ਪਾ ਕੇ ਤੇ ਮੀਟਰ ਉਹਨਾਂ ਕੋਲੋਂ ਲਵਾ ਲਓ ਕਿਉਂਕਿ ਸਾਡੀ ਸਰਕਾਰ ਨੇ ਫੇਸ ਕੀਤਾ ਤਾਂ ਸਾਡੇ 3 ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਇਹਦੇ ਵਿੱਚ ਫੇਸ ਕਰ ਚੁੱਕੇ ਆ ਇਹਨਾਂ ਲਫ਼ਜ਼ਾਂ ਦੇ ਨਾਲ ਹੀ ਹੁਣ ਮੈਂ ਆਪਣੇ ਲਫ਼ਜ਼ਾਂ ਨੂੰ ਬਰਾਮ ਲੋਣਾ ਸਵਾਗਤ ਸਭ ਦਾ ਇੱਥੇ ਬਹੁਤ ਬਹੁਤ ਧੰਨਵਾਦ ਇਹ ਜਿਹੜੀ ਨੀਤੀ ਹੈ ਪੰਜਾਬ ਵਾਸੀਆਂ ਦੇ ਹਿੱਤ ਵਿੱਚ ਹੀ ਹੈ ਕੱਲ